ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ 'ਤੇ। ਤੇ ਅੱਜ ਆਪਾਂ ਲੱਗੇ ਹਾਂ ਬਣਾਉਣ ਕੋਕੋਨਟ ਲੱਡੂ, ਨਾਰੀਅਲ ਦੇ ਲੱਡੂ। ਅੱਜ ਜੀਵਨ ਮੰਗਦਾ ਪਿਆ ਸੀ, ਮੰਮੀ ਨਾਰੀਅਲ ਦੇ ਉਹ ਜਿਹੜੇ ਦੁਕਾਨ ਤੋਂ ਮਿਲਦੇ ਉਹ ਲੱਡੂ ਲਿਆਈਏ, ਤੇ ਮੈਂ ਕਿਹਾ ਚੱਲ ਆਪਣੇ ਘਰੇ ਨਾਰੀਅਲ ਪਿਆ, ਆਪਾਂ ਉਹਦੇ ਬਣਾਉਣੇ ਆ ਤੇ ਉਹਦੇ ਬਣਾ ਕੇ ਖਾਂਦੇ ਹਾਂ। ਤੇ ਉਹਦੇ ਵਾਸਤੇ ਆਪਾਂ ਕੀ ਕੀਤਾ, ਤੜਕੇਦਾਨੀ ਲੈ ਲਈ, ਉਹਦੇ ਵਿੱਚ ਆਪਾਂ ਪਾ ਲਿਆ ਦੇਸੀ ਘਿਓ ਇੱਕ ਚਮਚਾ। ਤੇ ਆਹ ਆਪਣੇ ਕੋਲ ਹੈਗਾ ਨਾਰੀਅਲ ਦਾ ਬਰਾਦਾ ਜਿਹੜਾ ਬਾਜ਼ਾਰੋਂ ਮਿਲ ਜਾਂਦਾ। ਇਹ ਬਰਾਦੇ ਨੂੰ ਇਹ ਲਿਆਂਦਾ ਸੀ, ਬਣਾਏ ਸੀ ਅੱਗੇ ਵੀ ਆਪਾਂ ਤੁਹਾਨੂੰ ਵੀਡੀਓ ਪਾਈ ਹੋਈ ਹੈ, ਮੁੱਠ ਲੱਡੂ ਬਣਾਏ ਸੀ, ਉਹਨਾਂ ਵਾਸਤੇ ਲਿਆਂਦਾ ਸੀ, ਉਹਨਾਂ 'ਚੋਂ ਬਚ ਗਿਆ ਸੀ। ਇਹਦੇ ਵਿੱਚ ਹੁਣ ਆਪਾਂ ਦੇਸੀ ਘਿਓ ਦੇ ਵਿੱਚ ਇਹ ਪਾ ਦੇਣਾ ਆਪਾਂ, ਤੇ ਜਿਹੜਾ ਸੇਕ ਉਹ ਸਲੋ ਕਰ ਦੇਣਾ, ਬਾਹਲੇ ਤੇਜ਼ ਸੇਕ 'ਤੇ ਨਹੀਂ ਆਪਾਂ ਇਹਨੂੰ ਭੁੰਨਣਾ, ਕਿਉਂਕਿ ਫਿਰ ਸੜ ਜੂਗਾ ਜੇ ਜ਼ਿਆਦਾ ਸੇਕ ਹੋਊਗਾ ਤਾਂ। ਇਹਨੂੰ ਥੋੜ੍ਹਾ ਜਿਹਾ ਆਪਾਂ ਰੋਸਟ ਹੀ ਕਰਨਾ, ਜ਼ਿਆਦਾ ਨਹੀਂ ਇਹਨੂੰ ਭੁੰਨਣਾ। ਇਸ ਤਰ੍ਹਾਂ ਇਹਨੂੰ ਪਾ ਕੇ ਅਤੇ ਨਾਲੋਂ ਨਾਲ ਇਹਨੂੰ ਆਪਾਂ ਭੁੰਨ ਲੈਣਾ, ਥੋੜ੍ਹਾ ਰੋਸਟ ਕਰ ਲੈਣਾ। ਅਤੇ ਇਹ ਹੈਗਾ ਬਰਾਦਾ, ਅੱਧਾ ਕੁ ਕਿੱਲੋ ਤੋਂ ਥੋੜ੍ਹਾ ਜਿਹਾ ਵੱਧ ਹੀ ਇਹ ਬਰਾਦਾ ਹੈਗਾ ਜਿਹੜਾ ਨਾਰੀਅਲ ਦਾ, ਜਿਹੜਾ ਮੈਂ ਪਾਇਆ ਤੜਕੇਦਾਨੀ ਦੇ ਵਿੱਚ। ਅਤੇ ਇਸ ਤਰ੍ਹਾਂ ਆਪਾਂ ਸਾਰਾ ਪਾ ਕੇ ਅਤੇ ਇਹਨੂੰ ਭੁੰਨ ਲੈਣਾ। ਅਤੇ ਇੱਕ ਹੋਰ ਗੁਜ਼ਾਰਿਸ਼ ਤੁਹਾਡੇ ਅੱਗੇ, ਜੇ ਤੁਹਾਨੂੰ ਵੀਡੀਓ ਸਾਡੀ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਕਿਵੇਂ ਪਤਾ ਲੱਗਦਾ ਰਹਿੰਦਾ ਵੀ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਕਿ ਨਹੀਂ ਲੱਗਦੀ। ਇਸ ਕਰਕੇ ਵੀਡੀਓ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਇਹ ਬਣਾਵਾਂਗੇ ਲੱਡੂ ਨਾਰੀਅਲ ਦੇ, ਜਿਹੜੇ ਬੜੇ ਸਵਾਦ ਬਣਦੇ, ਬਹੁਤ ਜ਼ਿਆਦਾ ਲਿਆ ਲਿਆ ਕੇ ਆਪਾਂ ਦੁਕਾਨ ਤੋਂ ਵੀ ਖਾਂਦੇ ਹੁੰਦੇ ਹਾਂ ਅਤੇ ਮਠਿਆਈ ਦੀਆਂ ਦੁਕਾਨਾਂ 'ਤੇ ਵੀ ਇਹ ਬਹੁਤ ਵਧੀਆ, ਬਹੁਤ ਜ਼ਿਆਦਾ ਮਹਿੰਗੇ ਮਿਲਦੇ ਆ। ਅਤੇ ਇਸ ਤਰ੍ਹਾਂ ਕਰਕੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੇ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ। ਅਤੇ ਤੁਸੀਂ ਵੀ ਘਰੇ ਬਣਾ ਕੇ ਟਰਾਈ ਕਰਿਓ, ਤੁਹਾਨੂੰ ਕਿਵੇਂ ਦੇ ਲੱਗਦੇ ਆ। ਅਤੇ ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਨਾਰੀਅਲ ਭੁੰਨ ਲੈਂਦੇ ਹਾਂ, ਫਿਰ ਆਪਾਂ ਅੱਗੇ ਤੁਹਾਨੂੰ ਦੱਸਦੇ ਹਾਂ ਅੱਗੇ ਕੀ ਕਰਨਾ। ਉਹਦੇ ਵਾਸਤੇ ਵੀ ਆਪਾਂ ਦੁੱਧ ਲਿਆ ਕੇ ਅਤੇ ਥੋੜ੍ਹਾ ਸੰਘਣਾ ਰਬੜੀ ਵਾਂਗੂ ਆਪਾਂ ਬਣਾ ਕੇ ਰੱਖ ਲਿਆ, ਜਿਵੇਂ ਖੋਏ ਦੀ ਤਰ੍ਹਾਂ। ਵੀ ਕਿੱਲੋ, ਇਸ ਤਰ੍ਹਾਂ ਕਿੱਲੋ ਕੁ ਦੁੱਧ ਸੀ ਜਿਹੜਾ ਮੈਂ ਐਵੇਂ ਸੰਘਣਾ ਖੋਏ ਦੀ ਤਰ੍ਹਾਂ ਬਣਾ ਲਿਆ ਸੁਕਾ ਸੁਕਾ ਕੇ। ਤੇ ਇਹਦੇ ਵਿੱਚ ਹੀ ਆਪਾਂ ਇਹਦੇ ਵਿੱਚ ਹੀ ਆਪਾਂ ਇਹ ਸਾਰਾ ਬਰਾਦਾ ਜਿਹੜਾ ਆਪਾਂ ਨਾਰੀਅਲ ਦਾ ਬੂਰਾ ਏ, ਆਪਾਂ ਇਹਦੇ ਵਿੱਚ ਰਲਾ ਦੇਣਾ। ਤੇ ਜਿਹੜਾ ਆਪਾਂ ਇਹ ਜਿਹੜਾ ਖੋਇਆ ਬਣਾਇਆ, ਇਹਦੇ ਵਿੱਚ ਹੀ ਮੈਂ ਚੀਨੀ ਵੀ ਨਾਲ ਹੀ ਪਾ ਦਿੱਤੀ ਸੀ। ਇਹਦੇ ਵਿੱਚ ਨਾਲ ਹੀ ਪਾ ਕੇ ਤੇ ਉਹ ਬਣਾ ਲਿਆ ਸੀ ਖੋਇਆ। ਤੇ ਹੁਣ ਆਪਾਂ ਇਹਦੇ 'ਚ ਚੀਨੀ ਨਹੀਂ ਪਾਉਣੀ, ਬਸ ਇਵੇਂ ਇਹ ਨਾਰੀਅਲ ਦਾ ਬਰਾਦਾ ਪਾ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਬਸ 1-2 ਮਿੰਟ ਵਾਸਤੇ ਹੀ ਆਪਾਂ ਇਹਨੂੰ ਬਸ ਹੁਣ ਆਪਾਂ ਉੱਤੇ ਹੀਟਰ ਦੇ ਉੱਤੇ ਸੇਕਣਾ, ਜ਼ਿਆਦਾ ਟਾਈਮ ਨਹੀਂ ਸੇਕਣਾ, ਕਿਉਂਕਿ ਫਿਰ ਜ਼ਿਆਦਾ ਚੀਕਣਾ ਜਾਂ ਚੀੜਾ ਵੀ ਹੋ ਸਕਦਾ। ਇਸ ਕਰਕੇ ਬਸ ਜਦੋਂ ਇਕੱਠਾ ਹੋਣ ਲੱਗ ਗਿਆ, ਆਪਾਂ ਨਾਲ ਦੀ ਨਾਲ ਬੰਦ ਕਰ ਦੇਣਾ। ਇਸ ਤਰ੍ਹਾਂ ਜਦੋਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਓ, ਮਿਕਸ ਕਰਕੇ ਤੇ ਫਿਰ ਆਪਾਂ ਅੱਗੇ ਇਹਨਾਂ ਦੇ ਨਿੱਕੇ ਨਿੱਕੇ ਲੱਡੂ ਵੱਟ ਕੇ ਤੇ ਆਪਾਂ ਰੱਖ ਲਾਂਗੇ। ਤੇ ਇਸ ਤਰ੍ਹਾਂ ਵੇਖੋ, ਆਪਾਂ ਹੁਣ ਮਿਕਸ ਹੋ ਗਿਆ ਬਿਲਕੁਲ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਵੇਖੋ ਇਕੱਠਾ ਹੋਣ ਲੱਗ ਗਿਆ। ਜਦੋਂ ਇਸ ਤਰ੍ਹਾਂ ਇਕੱਠਾ ਹੋਣ ਲੱਗ ਜੇ ਤੇ ਆਪਣਾ ਬਿਲਕੁਲ ਤਿਆਰ ਹੋ ਜਾਂਦਾ। ਤੇ ਇਹਨੂੰ ਆਪਾਂ ਹੁਣ ਨਿੱਕੇ ਨਿੱਕੇ ਲੱਡੂ ਵੱਟ ਕੇ ਤੇ ਰੱਖ ਲਾਂਗੇ। ਤੇ ਬਹੁਤ ਜ਼ਿਆਦਾ ਹੀ ਟੇਸਟੀ ਇਹ ਨਾਰੀਅਲ ਦੇ ਲੱਡੂ ਬਣੇ ਸੀ ਤੇ ਤੁਸੀਂ ਵੀ ਘਰੇ ਟਰਾਈ ਜ਼ਰੂਰ ਕਰਿਓ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਦੂਜੇ ਬਰਤਨ 'ਚ ਆ ਵੇਖੋ ਤੜਕੇਦਾਨੀ ਜਿਹੇ ਵਿੱਚ ਕੱਢ ਲੈਂਦੇ ਤਾਂ ਜੋ ਛੇਤੀ ਠੰਡਾ ਹੋ ਜੇ, ਕਿਉਂਕਿ ਬਹੁਤ ਜ਼ਿਆਦਾ ਗਰਮ ਹੈ। ਇਹਨੂੰ ਠੰਡਾ ਕਰਕੇ ਫਿਰ ਹੀ ਆਪਾਂ ਨਿੱਕੇ ਨਿੱਕੇ ਲੱਡੂ ਵੱਟਾਂਗੇ। ਤੇ ਇਸ ਤਰ੍ਹਾਂ ਆਪਾਂ ਇਹਨੂੰ ਹੁਣ ਦੂਸਰੇ ਬਰਤਨ ਦੇ ਵਿੱਚ ਕੱਢ ਲੈਂਦੇ ਹਾਂ ਤੇ ਫਿਰ ਆਪਾਂ ਇਹਦੇ ਵਾਟਾਂਗੇ ਲੱਡੂ ਨਿੱਕੇ ਨਿੱਕੇ, ਆਪਣੇ ਸਾਈਜ਼ ਦੇ ਹਿਸਾਬ ਨਾਲ, ਜਿੰਨੇ ਵੀ ਤੁਸੀਂ ਜਿੱਡੇ ਵੱਡੇ ਛੋਟੇ ਰੱਖਣੇ ਚਾਹੁੰਦੇ ਹੋ ਰੱਖ ਲੈਣਾ। ਤੇ ਉਧਰ ਥੋੜ੍ਹਾ ਜਿਹਾ ਮੈਂ ਉਹ ਥਾਲੀ ਦੇ ਵਿੱਚ ਥੋੜ੍ਹਾ ਜਿਹਾ ਬਰਾਦਾ ਰੱਖ ਲਿਆ ਸੀ। ਜੋ ਜਿਹੜੇ ਆਪਾਂ ਲੱਡੂ ਵੱਟਾਂਗੇ, ਇਹਨਾਂ ਨੂੰ ਆਪਾਂ ਉਹਦੇ 'ਤੇ ਕੋਟ ਕਰਕੇ ਤੇ ਫਿਰ ਆਪਾਂ ਇਹਨਾਂ ਨੂੰ ਬਣਾਵਾਂਗੇ। ਇਸ ਤਰ੍ਹਾਂ ਲੱਡੂ ਵੱਟ ਕੇ ਤੇ ਇਹਨੂੰ ਆਪਾਂ ਦੂਜੇ ਪਰਾਦੇ ਦੇ ਵਿੱਚ ਜਿਹੜਾ ਰੱਖਿਆ ਸੀ ਥੋੜ੍ਹਾ ਜਿਹਾ ਵਧਾ ਕੇ, ਉਹਦੇ ਵਿੱਚ ਆਪਾਂ ਇਹਨੂੰ ਐਵੇਂ ਕਰ ਦੇਣਾ, ਕੋਡ ਕਰ ਦੇਣੀ ਉੱਤੋਂ ਦੀ। ਤੇ ਬਹੁਤ ਵਧੀਆ ਸ਼ੇਪ ਤੇ ਉੱਤੋਂ ਵੇਖਣ ਨੂੰ ਬਹੁਤ ਵਧੀਆ ਲੱਗਣਗੇ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਸਾਰੇ ਵੱਟ ਕੇ ਰੱਖ ਲੈਂਦੇ ਹਾਂ। ਇਵੇਂ ਕਰਕੇ ਆਪਾਂ ਥੋੜ੍ਹੇ ਛੋਟੇ ਛੋਟੇ ਸਾਈਜ਼ ਦੇ, ਜਿੰਨਾ ਵੀ ਸਾਈਜ਼ ਤੁਸੀਂ ਰੱਖਣਾ ਚਾਹੋ ਉਨਾ ਸਾਈਜ਼ ਤੁਸੀਂ ਰੱਖ ਕੇ ਤੇ ਇਸ ਤਰ੍ਹਾਂ ਆਪਾਂ ਬਣਾ ਬਣਾ ਕੇ ਨਿੱਕੇ ਨਿੱਕੇ ਰੱਖ ਲੈਣੇ ਆ ਤੇ ਨਾਲ ਹੀ ਇਹਨਾਂ ਨੂੰ ਥਾਲੀ ਦੇ ਵਿੱਚ ਕੱਢ ਲੈਣਾ। ਦੇਖੋ, ਸਾਰੇ ਆਪਣੇ ਤਿਆਰ ਹੋ ਗਏ। ਹੁਣ ਜੀਵਨ ਵੀ ਆ ਗਿਆ ਮੈਂ ਹੈਲਪ ਕਰਾਉਣ, ਉਹ ਵੀ ਬਣਾਉਂਦਾ ਪਿਆ। ਇਸ ਤਰ੍ਹਾਂ ਵੇਖੋ, ਇਸ ਤਰ੍ਹਾਂ ਆਪਣੇ ਲੱਡੂ ਨਾਰੀਅਲ ਦੇ ਤਿਆਰ ਹੋ ਗਏ ਆ ਤੇ ਬਹੁਤ ਜ਼ਿਆਦਾ ਟੇਸਟੀ ਬਣੇ ਆ। ਤੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.